ਅਸੀਕਾਲ ਬਾਈ ਜੀ ਸਾਰਿਆਂ ਨੂੰ ਹੋਰ ਕੀ ਹਾਲ ਚਾਲ ਆ ਵੀ ਸਾਰੇ ਕਬੂਤਰ ਰਾਜ ਭਰਾਵਾਂ ਦਾ ਘਰ ਪਰਵਾਹ ਠੀਕ ਹੈ ਜੀ ਸਾਰਿਆਂ ਦੇ ਜਾਨਵਰ ਸੈਟਾ ਲੋ ਬਾਈ ਮੌਸਮ ਅੱਜ 14 ਤਰੀਕ ਹੋ ਗਈ ਬਾਈ ਅੱਜ 14 ਤਰੀਕ ਦੀ ਇੱਕ ਬਾਜੀ ਵੀ ਦੀ ਸਮਾਨ ਹੁਣ ਪਤਾ ਨਹੀਂ ਉਹਦਾ ਕਿਆ ਬਣਿਆ ਮੌਸਮ ਬਹੁਤ ਖਰਾਬ ਹੋ ਗਿਆ ਮੀਂਹ ਲੱਗਦਾ ਬਾਈ ਹਲਕਾ ਹਲਕਾ ਜ ਆ ਆਪਾਂ ਚਲੋ ਅੱਜ ਸੰਡੇ ਦਾ ਘਰੇ ਤੇ ਬਾਈ ਗਲਵਾ ਕਰਦੇ ਆ ਕਬੂਤਰਾਂ ਬਾਰੇ ਗੱਲਾਂ ਬਾਤਾਂ ਹਨਾ ਅੱਜ ਐਡਵਾਰ ਹਾਂ ਅਸੀਕਾਲ ਬਾਈ ਕਾਲ ਬਾਈ ਸਾਰੇ ਭਰਾਵਾਂ ਨੂੰ ਹੋਰ ਕੀ ਹਾਲ ਚਾਲ ਵਧੀਆ ਵੀਰੇ ਠੀਕ ਠਾਕ ਹੈ ਹੋਰ ਕੀ ਆ ਲੱਗਦੇ ਕਰਨ ਅੱਜ ਬਸ ਅੱਜ ਦਾ ਬਾਗੀ ਦਾ ਜਿਹੜਾ ਸੋਚ ਰਿਹਾ ਸੀ ਪ੍ਰੋਗਰਾਮ ਹਾਂ ਸਹੀ ਆਉਣੀ ਆ ਕੁੱਤਾ ਥਾਂ ਫੁੰਬੜਾ ਸਵੇਰੇ ਤਨ ਕੋਤੇ ਗਿਰੀਆਂ ਹਰੇਕ ਬੰਦਾ ਦਿੰਦਾ ਹਾਂ ਤੇ ਯਾਰ ਮੌਸਮ ਨੂੰ ਲੱਗਿਆ ਬੰਦਾ ਬਾਈ ਮੌਸਮ ਅੱਜ ਮੀਂਹ ਲੱਗਿਆ ਲੱਗਦਾ ਲੱਗਦਾ ਐਡਾ ਲੱਗਦਾ ਕਿ ਲੱਗਦਾ ਵੀ ਲੱਗਦਾ ਵੀ ਦੋ ਤਿੰਨ ਦਿਨ ਅੰਦਰ ਮੀਂਹ ਪਊਗਾ ਹੋ ਸਕਦਾ ਚਾਹੇ ਮੌਸਮ ਕਾਫੀ ਖਰਾਬ ਆ ਹਾਂ ਇਹ ਫਿਰ ਇਹ ਜੇ ਮਤਲਬ ਵੀ ਮੀਂਹ ਦੇ ਬਾਅਦ ਵੀ ਜਿੱਕੜਾ ਦੂਆ ਦਿਨ ਹੋ ਜਾਂਦਾ ਹੈ ਹਾਂ ਉਹ ਠੰਡਾ ਹੀ ਰਹਿੰਦਾ ਚਲੋ ਨਿੱਖਰ ਵੀ ਜਾਵੇ ਭਾਵੇਂ ਹਾਂ ਪਰ ਉਹ ਠੰਡਾ ਹੀ ਦਿਨ ਹੁੰਦਾ ਫਿਰ ਅੱਛਾ ਮੀਂਹ ਦੇ ਬਾਅਦ ਵੀ ਠੀਕ ਆ ਇਹ ਗਰਮੀ ਚ ਅੱਗੇ ਜਾ ਕੇ ਜਿਹਨ ਕੀ ਗਰਮੈਸ ਹੋ ਜਾਂਦੀ ਆ ਫਿਰ ਤੇ ਫਿਰ ਵੀ ਕਿਤੇ ਨਾ ਕਿਤੇ ਬਾਜ਼ੀ ਛੱਡਣ ਦਾ ਫਿਰ ਰਾਦਾ ਬਦਲ ਜਾਂਦਾ ਬੰਦੇ ਦਾ ਅੱਛਾ ਕਿਉਂਕਿ ਬਾਈ ਫਿਰ ਉੱਥੇ ਵੀ ਕੰਮ ਜਿਖਣਾ ਦੂਸਰ ਵਾਲਾ ਹੀ ਹੋ ਜਾਂਦਾ ਹੂੰ ਕਿਉਂਕਿ ਬਾਈ ਆਪਾਂ ਥੋੜਾ ਜਿਹਾ ਵਿਚਾਰ ਬਣਾ ਰਹੇ ਤੇ ਇੱਕ ਬਾਜ਼ੀ ਆ ਰਹੀ ਸੀ 17 ਤਰੀਕ ਦੀ ਮੈਂ ਬਾਈ ਨਾਲ ਸਲਾਹ ਕਰੀ ਸੀ ਵਿਚਾਰ ਤਾਂ ਕੋਈ ਵੀ ਛੱਡਣਾ ਹੀ ਤਾਂ ਪੱਕੀ ਆ ਹਾਂ ਵੀ ਆਪਾਂ ਛੱਡਣਾ ਤਾਂ ਹੁਣ ਕਬੂਤਰ ਵੀ ਆਪਣੇ ਡਾਈਆਂ ਵੀ ਹੋਈਆਂ ਵੀ ਆ ਬਾਈ ਬਾਈ ਨਾਲ ਕਰੀ ਸੀ ਗੱਲਬਾਤ ਕਹਿੰਦੇ ਆਪਾਂ ਚੱਲ ਛੱਡ ਲਾਂਗੇ ਹੈਨਾ ਆਪਾਂ ਆਪਣੀ ਦੇਖ ਕਰ ਰਹੇ ਹਾਂ ਉਸ ਹਿਸਾਬ ਨਾਲ ਆਪਣੀ ਦੇਖਭਾਲ ਵੀ ਕਰ ਰਹੇ ਬਾਕੀ ਮੌਸਮ ਦੇਖਦੇ ਆਂ ਬਾਈ ਹੁਣ ਅੱਜ 14 ਤਰੀਕ ਤਾ ਹੋ ਗਈ 14 ਦਾ ਤੁਹਾਨੂੰ ਪਤਾ ਹੀ ਆ ਹੁਣ ਆ ਤੁਹਾਨੂੰ ਦਿਖਾਇਆ ਹੀ ਆ ਮੌਸਮ ਆ ਦੇਖੋ ਬੱਦਲ ਪੂਰਾ ਏ ਮੀਂਹ ਵੀ ਮਤਲਬ ਕਿਣੀਆਂ ਲੱਗ ਰਹੀਆਂ ਹਲਕੇ ਹਲਕੇ ਆ ਦੇਖੋ ਮੀਂਹ ਪੈ ਕੇ ਛਟਿਆ ਏ ਤੜਕੇ ਜੇ ਨੂੰ ਮੀਂਹ ਪੈ ਵੀ ਲਿਆ ਬਾਕੀ ਦੇਖਦੇ ਆਂ ਕੋਈ ਗੱਲ ਨਹੀਂ ਅਰੇ ਹੈਗੇ ਆਪਣੇ ਕੋਲ 3 ਦਿਨ ਅੱਜ ਦਾ ਦਿਨ ਕੱਲ ਦਾ ਪਰਸ ਹੋ ਜਾ ਜਿਹੜਾ ਬਾਰਾਮ ਘਟਣੇ ਵਾਲਾ 3 ਦਿਨ ਦੇਖ ਲੈਂਦੇ ਆਂ ਕਿ ਕਿਆ ਬਣਦਾ ਬਾਰਾਮ ਘੁੱਟੇ ਨੂੰ ਹੁਣ ਮੈਂ ਤਾ ਦੇਣ ਲੱਗਿਆ ਭਾਈ ਮੈਂ ਆਪਣੇ ਬਕੂਤਰਾਰੇ ਪੁੱਛਣਾ ਤਾਂ ਕਿਹੜਾ ਵੀਰ ਚਲੋ ਆਪਾਂ ਨੂੰ ਪੁੱਛ ਵੀ ਲੈਂਦੇ ਆ ਮੈਂ ਗੱਲ ਕਹਿਣ ਲੱਗਾ ਮਾੜੀ ਇੱਕ ਮੈਂ ਤੇਰੀ ਵੀ ਗੱਲ ਸੁਣਦਾ ਮੈਂ ਤੇ ਬਰਾਮ ਤਾਂ ਦੇਣ ਲੱਗਾ ਠੰਡਾ ਮੌਸਮ ਬਾਜੀ ਵਾਲਾ ਹੋ ਗਿਆ ਨਾ ਹੁਣ ਹੈ ਨਹੀਂ ਡਾਉਣੇ ਦਾ ਵੀ ਨਹੀਂ ਹੈਗਾ ਅੱਜ ਠੀਕ ਆ ਐ ਤੇ ਉਹਦੇ ਕਰਕੇ ਮੈਂ ਕੋਣ ਨੂੰ ਗਰੀਆਂ ਖੜਾਏ ਫੁੱਡੇ 'ਚ ਬਿਠਾ ਦਣਾ ਠੀਕ ਆ ਕਿਉਂਕਿ ਇਹ ਟਾਈਮ ਨਹੀਂ ਤਾਂ ਡਾਉਣੇ ਦਾ ਟਾਈਮ ਹੁੰਦਾ ਸਾਫ ਹੁੰਦੇ ਹੁਣ ਪੁੱਤ ਤਾਂ ਸਾਫ ਹੋਏ ਹੋਏ ਹਾਂ ਇਹਨਾਂ ਨੂੰ ਕੱਲ੍ਹ ਦਾ ਹੀ ਪਾਇਆ ਪਿਆ ਸ਼ਾਮ ਦਾ ਠੀਕ ਆ ਤੇ ਸਾਫ ਆ ਮੜਕਾ ਡਾਉਣੇ ਹੁਣ ਮੌਸਮ ਕਿੱਥੇ ਡਾਉਣੇ ਨਹੀਂ ਭਾਈ ਲੈਣ ਦੇ ਹੁਣ ਲਈ ਤਾਂ ਕਿਹਨਾਂ ਦਾ ਕਬੂਤਰ ਬਾਜੀ ਨੂੰ ਸਾਹਮਣਾ ਆਪਾਂ ਸਤਾਂ ਸਦੀਗ ਨੂੰ ਤੁਹਾਨੂੰ ਤਾਂ ਪਤਾ ਹੀ ਆ ਚੱਲ ਉਹ ਕਬੂਤਰ ਆਪਣਾ ਕਿੰਨੇ ਬਦਾਮ ਚੱਕ ਲੰਦਾ ਹੈ ਕਿੰਨੇ ਬਦਾਮਾਂ ਪਰ ਸੰਭਦੇ ਉਹਨੂੰ ਜੈ ਕਿ ਮੈਂ ਤਾਂ ਵੀ ਬਹੁਤ ਚੱਕਰਾਂ 'ਚ ਨਹੀਂ ਪੈਂਦਾ ਹੈਗਾ ਕਿਉਂਕਿ ਕਬੂਤਰ ਬਾਜਿਆਂ ਦੇ ਵੀਰੇ ਜੇ ਹਰੇਕ ਦੇ ਬੰਦੇ ਦੀ ਆਪਣੀ ਆਪਣੀ ਦੀਵਾਨਾ ਨਾ ਆਪਾਂ ਨੇ ਤਾਂ ਕਿਸੇ ਦੀ ਥੋੜੀ ਦਸਣੀ ਆਪਾਂ ਆਪਣੀ ਦਸਣੀ ਆ ਮੈਂ ਆਪਣੀ ਗੱਲ ਦੱਸਾਂ ਲੈਂ ਹਾਂ ਆਪਾਂ ਆਪਣੀ ਦੱਸਾਂ ਪਰ ਕਿਸੇ ਦਾ ਕਬੂਤਰ ਭਾਈ 5-8 ਗਿਰਿਆ ਵੀ ਹਜਮ ਕਰਦਾ ਠੀਕ ਕਿਸੇ ਦਾ 6 ਵੀ ਕਰਦਾ ਕਿਉਂਕਿ ਇਹ ਹੁਣ ਮੈਂ ਕਿਹਾ ਦੇਖਦਾ ਜਿੱਕਣਾ ਮੇਰਾ ਕਬੂਤਰ ਮੈਂ ਸ਼ਾਮ ਨੂੰ ਕੌਣਾ ਗਿਰੀਆਂ ਠੀਕ ਆ ਸਾਰਾ ਰਾਤ ਨੂੰ ਜਿੱਕੜਾ ਹੱਥਾਂੇ ਖਵਾ ਦਿੰਦਾ ਹਮ ਚਲ ਮੈਂ ਕਪੂਤਾ ਸਵੇਰੇ ਚੱਕਦਾ ਉਹ ਮੈਨੂੰ ਜਿਆਦਾ ਸਾਫ ਹੋਣਾ ਚਾਹੀਦਾ ਮੈਂ ਉਹ ਹਸਾਬ ਕੇ ਗਿਰੀਆਂ ਖਾਣਾ ਕਿਉਂਕਿ ਮੇਰਾ ਕੋਈ ਠੱਠ ਗਿਰੀਆਂ ਤੇ ਘੱਟ ਨਹੀਂ ਖਾਂਦਾ ਅੱਛਾ ਅੱਠ ਗਿਰੀਆਂ ਨੂੰ ਪਾਉਂਗਾ ਜੇ ਮੈਂ ਪਹਿਲਾਂ ਇਹ ਉਹ ਹਜਮ ਕਰ ਲਈ ਐਂ ਤਾਂ ਖਾਣੇ ਵਾਲੇ ਜੇ ਤਾਂ ਬਾਈ 15 15 20 20 ਗਿਰੀਆਂ ਖਾਣੇ ਆ ਹਮ ਠੀਕ ਆ ਹਾਂ ਹਾਂ ਬਾਈ 13 13 ਖਾ ਲੰਨੇ ਆ 14 14 ਗਿਰੀਆਂ ਸਾਰੇ ਜਿਹੜਾ ਜਿਹੜਾ ਬੰਦਾ ਰੇਸ ਵਿੱਚ ਦੌੜਦਾ ਹੈ ਨਾ ਹਮ ਉਹ ਬੰਦੇ ਨੇ ਆਪਣਾ ਖਾਣਾ ਪੀਣਾ ਉਨਾਂ ਕੇ ਰੱਖਿਆ ਵਿਆ ਵੀ ਉਹਦਾ ਜ਼ਿਆਦਾ ਵੇਟ ਨਾ ਵਧੇ ਠੀਕ ਆ ਕਿਉਂਕਿ ਉਹਦਾ ਫਿੱਟ ਨਾ ਰਹੇ ਸਭ ਦੇ ਸਰੀਰ ਦੀ ਠੀਕ ਆ ਹੁਣ ਇਹਨਾਂ ਦੀ ਬਾਈ ਜਿੰਨੀ ਕੇ ਮੈਨੂੰ ਅਡਾਰ ਤੇ ਵਧੀਆ ਦੰਨੇ ਆ ਹਾਂ ਉਹ ਘਾਭ ਕਹਿੰਦਾ ਫਿੱਟ ਨਾ ਸ ਆ ਠੀਕ ਆ ਇਹਨੀਆਂ ਗ੍ਰੀਆਂ ਹਾਜਮ ਕਰਦਾ ਠੀਕ ਆ ਕਿ ਉਸ ਤੋਂ ਬਾਅਦ ਵੀ ਹੋਈ ਹੋਈ ਕਣਕ ਵੀ ਨਾਲ ਪੌਣਾ ਲਾ ਠੀਕ ਆ ਇਹਨਾਂ ਚਲੀਆਂ ਗ੍ਰੀਆਂ ਤੇ ਸਿਰਫ ਨਹੀਂ ਰਹਦਾ ਅੱਛਾ ਤੇ ਕਣਕ ਪੀਉ ਹੋਈ ਹੋਈ ਜ਼ਰੂਰੀ ਆ ਗੁੱਟਰ ਨਾਲ ਠੀਕ ਆ ਠੀਕ ਆ ਜੀ ਖਾਣਾ ਪੀਣਾ ਦੇਂਦਾ ਬਦਲਣਾ ਜੋ ਡਾਇਟ ਚੱਲਦੀ ਆ ਠੀਕ ਆ ਕਿਉਂਕਿ ਬਾਈ ਬਾਜੀ ਦੇ ਦਿਨਾਂ ਦੇ ਵਿੱਚ ਆ ਹਾਂ ਹੋਰ ਦੇ ਰਸਤੇ ਬੁਲਾ ਦਿੰਦੇ ਆ ਹੂੰ ਮਤਲਬ ਸੋਚਣ ਬੁਲਾ ਦਿੰਦੇ ਜਿਆਦਾ ਹੂੰ ਤੇ ਯਾਰ ਕਾਦੇ ਲਈ ਸੋਚਦਾ ਐਨਾ ਤੁਸੀਂ ਵੀ ਲੋੜੇ ਨਹੀਂ ਐ ਕਿਉਂ ਸੋਚਣਾ ਤੇ ਵੇਖੋ ਜਿਹੜਾ ਜੋ ਕੁੱਤਾ ਜਿੱਦਾਂ ਘਰ ਫਿਰਉਂਦਾ ਠੀਕ ਆ ਬਾਹਰ ਜਾ ਕੇ ਘਰਾਂ 'ਚੋਂ ਅਡਾਰ ਬਤੀ ਦਿੰਦਾ ਤੁਹਾਨੂੰ ਉਹ ਸਾਹਮਣੇ ਉੜਦਾ ਐ ਤੁਸੀਂ ਕਹੜਾ ਐ ਵੀ ਬਾਹਰ ਵੀ ਉਹਨੇ ਉੱਕਣੀ ਕਰਨ ਹਾਂ ਬਾਜ ਇੱਕੜਾ ਥੋੜਾ ਕੁੱਤਾ ਜਦੋਂ ਸਾਹਮਣੇ ਉੜਦਾ ਜੇ ਉਹ ਖਾ ਕੇ ਉੜਦਾ ਉਹ ਹੀ ਖਵਾ ਕੇ ਇਹਨੂੰ ਬਾਹਰ ਦੇ ਠੀਕ ਆ ਬਹੁਤ ਚੱਕਰਾਂ 'ਚ ਪਾਉਂਗੇ ਆ ਕਿਉਂਕਿ ਵੀਰੇ ਸੁੰਡਿਆਂ ਦਾ ਗੱਲਾਂ ਬਹੁਤ ਆਉਂਦੀਆਂ ਹਾਂ ਹਾਂ ਠੀਕ ਆ ਨਾ ਬਹੁਤਾ ਹਲਦਨ ਬਾਜੀ ਜੇ ਨਾ ਪੋ ਆਪਣੇ ਕਬੂਤਰਾਂ ਸੈਂਪਲ ਅੜਾ ਉੱਤੇ ਠੀਕ ਆ ਠੀਕ ਆ ਕਿਉਂਕਿ ਜਿਹੜੇ ਨੇ ਉੱਡਣਾ ਹੈ ਉਹਨੇ ਉੱਡਣਾ ਹੀ ਆ ਹੂੰ ਜਿੰਨਾ ਟਾਈਮ ਘਰ ਪੋ ਲਾਉਂਦਾ ਦੂਏ ਪਿੰਡ ਪਰ ਜਾ ਕੇ ਇੱਕ ਤਾਂ ਉਹਨੂੰ ਉਪਰੇ ਲੱਗਦਾ ਪਿੰਡ ਉਹ ਹੂੰ ਉਹਨੇ ਉਹੀ ਉਪਰੇ ਕਰਕੇ ਪਿੰਡ ਕਰਕੇ ਉਹਨੇ ਵਾਧਾ ਮਾਰ ਦਿੰਦਾ ਵਾਧਾ ਮਾਰ ਦਿੰਦਾ ਬਾਈ ਹਾਂ ਇਹ ਕੋਈ ਚੱਕਰਾਂ ਵਾਲੀ ਗੱਲ ਨਹੀਂ ਹੈਗੀ ਬਹੁਤਾ ਠੀਕ ਆ ਤੇ ਇਹਨਾਂ ਨੂੰ ਚਲੋ ਜਿੱਦਾਂ ਤੁਸੀਂ ਕਰ ਰਿਆ ਪਿਆ ਆਪਾਂ ਨੂੰ ਪਤਾ ਲੱਗ ਗਿਆ ਵੀ ਬਾਈ ਇੰਨੇ ਮਦਾਮਾਂ ਪਰ ਆਪਾਂ ਸੰਭਦੇ ਆ ਠੀਕ ਆ ਹਾਂ ਇਹਨਾਂ ਦਿਨਾਂ ਵਿੱਚ ਰਸੌਂਤ ਵਗੈਰਾ ਹੋ ਗਈ ਇਕੱਲੀ ਰਸੌਂਤ ਵੀਰੇ ਇਹਨਾਂ ਦੇ ਨਾਲ ਅੱਛਾ ਹਾਂ ਕਿਉਂ ਬਾਈ ਤੁਸੀਂ ਦੱਸ ਸਕਦੇ ਆ ਰਸੌਂਤ ਦਾ ਹਾਂ ਵੀ ਕਿਵੇਂ ਆਪਾਂ ਸਾਹਮਣੇ ਰਸੌਂਤ ਪਰ ਆ ਰਸੌਂਤ ਦਾ ਜਿਹੜਾ ਜਲਾਵ ਕਰਦੇ ਆ ਆ ਜਾ ਜਿਹੜਾ ਹੈਗਾ ਆਪਣਾ ਆਲੂ ਬਖਾਰਾ ਹੈ ਅੱਛਾ ਜੀ ਆਲੂ ਬਖਾਰਾ ਵੀਰੇ ਜਿਸ ਮੈਂ ਉਹਨਾਂ ਦਿਨਾਂ ਵਿੱਚ ਲੱਗਿਆ ਜਾਊਂਗਾ ਮੇਰੇ ਕੋਲ ਜਿੱਦ ਟਾਈਮ ਲੋ ਪੈਣੀ ਆ ਠੀਕ ਹੈ ਕਰਮੇ ਪੂਰੀ ਹੋਣਗੇ ਠੀਕ ਹੈ ਪੈਰ ਜਲਦਾ ਹੋਵੇ ਹਾਂ 48-42 ਟੈਂਪਰੇਚਰ ਉਹਨਾਂ ਦਿਨਾਂ ਦੇ ਵਿੱਚ ਕਿ ਆਏ ਕਿ ਉੱਤਨੂੰ ਆਲੂ ਬਖਾਰਾ ਇੱਕ ਭੁੱਖਣੀ ਲੱਗਣ ਦਿੰਦਾ ਠੀਕ ਹੈ ਕਬਣੇ ਆਲੂ ਬਖਾਰਾ ਆਲੂ ਬਖਾਰਾ ਇੱਤਾ ਬਣਿਆ ਵੀ ਜਿਹੜਾ ਹੀ ਆਪਣੇ ਅੰਦਰ ਕਬੂਤਰ ਦੇ ਅੰਦਰ ਬੰਦੇ ਦੇ ਅੰਦਰ ਗਰਮੀ ਆ ਹੁੰਦੀ ਹੈ ਜਿਕਣਾ ਇਹ ਬੰਦਾ ਵੀ ਖਾ ਸਕਦਾ ਬਾਈ ਕਬੂਤਰਾਂ ਪਰੇ ਨਹੀਂ ਠੀਕ ਹੈ ਆਲੂ ਬਖਾਰਾ ਤਾਂ ਨਾ ਜਿਕਣਾ ਲੀਵਰ ਆਪਣਾ ਇਹਦੇ ਖਾਤਰ ਬੈਸਟ ਆ ਜਮਾਈ ਓਕੇ ਇੱਕ ਇਹ ਆਲੂ ਬਖਾਰਾ ਹਰੀ 임ਲੀ ਜਿਕਣਾ ਮਿਲਾ ਕੇ ਇਹਦਾ ਘੋਲ ਪੀਨੇ ਨਾ 15 ਨੇ ਕਾਲਜ ਸਵੇਰੇ ਠੀਕ ਹੈ ਜੀ ਇਹ ਆਪਣੇ ਲੀਵਰ ਪਰ ਨਾ ਪਰਤ ਬਣਾ ਲੈਂਦਾ ਇਹ ਅੱਛਾ ਹਾਂ ਇਹ ਕੰਮ ਕਰਦਾ ਆਪਣੇ ਲੀਵਰ ਨੂੰ ਸਟਰੋਂਗ ਬਣਾਉਂਦਾ ਆਲੂ ਬਖਾਰਾ ਠੀਕ ਹੈ ਸਫਾਈ ਕਰ ਦਿੰਦਾ ਹਾਂ ਕਬੂਤਰ ਦੇ ਵੀ ਲੀਵਰ ਨੂੰ ਆਲੂ ਬਖਾਰਾ ਸੈੱ ਪਾਣੀ ਨੂੰ ਜਾਂਦਾ ਹੈਗਾ ਕਿਉਂਕਿ ਉਹਨੂੰ ਭੁੱਖ ਲੌਣੀ ਜਾਂਦਾ ਹੈਗਾ ਠੀਕ ਹੈ ਕਿਉਂਕਿ ਤਾਕਤ ਪਾਣ ਦਾ ਅੰਦਰ ਕਬੂਤਰ ਦੇ ਠੀਕ ਹੈ ਠੀਕ ਹੈ ਚਲੋ ਇਹ ਤਾਂ ਕਾਰਨ ਤਾਂ ਪਤਾ ਲੱਗ ਗਿਆ ਆਪਾਂ ਨੂੰ ਇਮਲੀ ਜਿਹੜੀ ਇਮਲੀ ਠੰਡੀ ਆ ਠੀਕ ਹੈ ਕਬੂਤਰ ਗਰਮੀ ਦੇ ਵਿੱਚ ਉਹ ਡੂੰਗਾ ਜਿਹੜਾ ਅੰਦਰ ਤੇ ਕਬੂਤਰ ਠੰਡਾ ਤੇ ਸੀ ਉਹ ਵੀ ਸੈੱਟ ਹੋਇਆਗਾ ਕਿਉਂਕਿ ਆਲੂ ਖਾਜਮਾ ਸੈਟਾ ਕਬੂਤਰਾਂ ਕਬੂਤਰ ਸੈਟਾ ਸਹੀ ਗੱਲ ਹੈ ਆਜਮੇ ਵਟਪੰਡ ਕਰਦਾ ਕਬੂਤਰ ਦੇ ਸਹੀ ਗੱਲ ਹੈ ਸਹੀ ਗੱਲ ਹੈ ਤੇ ਜਿਹੜੀ ਰਸੌਣ ਤਾਂ ਨਾ ਕੋਈ ਗੱਲ ਆ ਗਈ ਰਸੌਣ ਦੀ ਜਿਹੜੀ ਤੁਸੀਂ ਪੁੱਛਿਆ ਤਾਂ ਹਾਂਜੀ ਰਸੌਣ ਤੇ ਵੀਰੇ ਇਹਨਾਂ ਦਿਨਾਂ अच्छा वो भी पानी पूनी चलो अगला काम ਨੇ ਮਨ ਨੂੰ ਡਾਊਟ ਹੁੰਦਾ ਵੈਸੇ ਤਾਂ ਠੰਡਾ ਹੀ ਦਿਨ ਤੇ ਹਲੇ ਪਾਣੀ ਬਾਈ ਬਣਿਆ ਪਾਣੀ ਇੱਕ ਵਾਰ ਲੱਗਦਾ ਜਾਂ ਹੁਣ ਦੋ ਵਾਰ ਲੱਗਦਾ ਇਹਨਾਂ ਦਿਨਾਂ ਵਿੱਚ ਏ ਬਾਈ ਮੈਂ ਨਾ ਤੁਹਾਨੂੰ ਦੱਸਾਂ ਮੈਂ ਆਲੂ ਬਖਾਰਾ ਵੀ ਮੈਂ ਬਾਜੀ ਦੇ ਜਿੱਕਣਾ ਰਾਤ ਨੂੰ ਲਾਉਂਦੇ ਮੈਂ ਨਹੀਂ ਲਾਉਂਦਾ ਹੈਗਾ ਅੱਛਾ ਮੈਂ ਆਲੂ ਬਖਾਰਾ ਜਿੱਕਣਾ ਕੁੱਤਰ ਨੂੰ ਦੋ ਦਿਨ ਪਹਿਲਾਂ ਲਾਉਣਾ ਹੈ ਦੋ ਦਿਨ ਪਹਿਲਾਂ ਹਾਂ ਮਤਲਬ ਜਲਾਵ ਘਰਾ ਦਿੰਦੇ ਆਲੂ ਖਰਦਾ ਇੱਕ ਤਰ੍ਹਾਂ ਦਾ ਬਾਜੀ ਦੇ ਦੋ ਦਿਨ ਪਹਿਲਾਂ ਲਾਉਣਾ ਮੈਂ আর ਜਿਹੜੀ ਚੀਜ਼ ਪਾਣੀ ਆ ਹਾਂ ਹੈ ਉਹ ਪਾਣੀ ਕਿਉਂਕਿ ਇੱਕਣਾ ਸਾਮਕੇ ਮੈਂ ਕੁੱਤਰ ਛੱਡਿਆ ਵਾ ਰਾਤੇ ਉੱਪਰੇ ਹੀ ਅੱਛਾ ਬਾਜੀ ਵਿੱਚ ਜੇ ਉਹਦੇ ਆ ਗਰਮੀ ਦੇ ਪੂਰੇ ਦਿਨਾਂ ਵਾ ਅੱਛਾ ਹਾਂ ਕਿਉਂਕਿ ਯਾਰ ਮੌਕੇ ਤੇ ਗੁੱਦਨੇ ਕੁੱਤਰ ਨੂੰ ਸਾਰਾ ਕੁਝ ਮੂੰਹ ਚ ਕੁਸਮਣ ਲੱਜੰਨੇ ਆ ਐ ਰਾਤ ਨੂੰ ਇਹ ਵੀ ਅੱਜ ਸਾਰਾ ਕੁਝ ਸੱਜੇ ਦੇ ਦਈਏ ਹੂੰ ਕਿਉਂ ਯਾਰ ਵੀ ਉਹਨੂੰ ਪਹਿਲਾਂ ਥਣੇ ਸੈੱਟ ਰੱਖੋ ਠੀਕ ਆ ਉਹਤਨੂੰ ਠੀਕ ਆ ਚਲੋ ਉਹਨੂੰ ਛੱਡੋ ਕੋਈ ਗੱਲ ਨਹੀਂ ਤੁਸੀਂ ਇਹਦਾ ਬੋ ਦੱਸੋ ਮੈਨੂੰ ਜਾਂ ਮੈਂ ਤੁਹਾਨੂੰ ਜੋ ਪੁੱਛਿਆ ਤਾਂ ਕੀਆ ਰਸੌਂਤ ਦਾ ਰਸੌਂਤ ਕਿੱਦਾਂ ਲਾਂਦੇ ਆ ਬਾਈ ਇਹਨਾਂ ਦਿਨਾਂ ਵਿੱਚ ਜੇ ਲਾਣੀ ਹੋਵੇ ਜਲਾਬ ਕਰਾਂਦੇ ਜਿਹੜਾ ਸੌਂਤ ਵਾਲਾ ਆਪਾਂ ਉਹ ਕਿੱਦਾਂ ਹੁੰਦਾ ਹੈ ਸਰ ਸੌਂਤ ਨੂੰ ਪਾਣੀ ਚ ਭਿਓ ਕੇ ਰੱਖਣਾ ਹੈ ਅੱਛਾ ਜੀ ਕਿੰਨਾ ਕਿੰਨੀ ਕਿ ਮੈਂ ਤੁਹਾਨੂੰ ਦੱਸਦਾ ਸੀ ਕਿ ਸਵੇਰੇ ਜਦੋਂ ਸੌਂ ਤੇ ਪਿਓ ਹੋਈ ਠੀਕ ਹੈ ਜੀ ਉਹ ਸ਼ਾਮ ਨੂੰ ਕਰਤਣੀ ਆ ਢੱਕ ਕੇ ਰੱਖ ਦੇਣੀ ਉਹਦੀ ਡਲੀ ਜੀ ਹੁੰਦੀ ਐ ਨਹੀਂ ਕਿ ਠੀਕ ਆ ਹੈ ਉਹਨੂੰ ਪਿਓ ਕੇ ਰੱਖਿਆ ਉਹਨੇ ਪਾਣੀ ਦੇ ਵਿੱਚ ਘੋਲ ਜਾਣਾ ਠੀਕ ਹੈ ਉਹਦਾ ਕਾਫੀ ਕਲਰ ਜਿਹਾ ਕਲਰ ਬਣ ਜਾਣਾ ਠੀਕ ਹੈ ਉਹਨੂੰ ਰਾਤ ਨੂੰ ਕਬੂਤਰ ਨੂੰ ਤੁਸੀਂ ਦੇਖੋ ਜਦੋਂ ਗਿਰੀਆਂ ਹਜਮ ਕਰ ਗਿਆ ਕਬੂਤਰ ਹੈ ਉਹਦਾ ਹਾ ਬਰਾਮ ਹਜਮ ਹੋਣੇ ਚਾਹੀਦੇ ਆ ਬਈ ਮਾਤਰਾ ਕਿੰਨੀ ਕਿ ਲੈਣੀ ਉਹਦੀ ਕੁਛ ਮਾਤਰਾ ਵੀਰੇ ਚਣੇ ਦਾ ਅੱਧਾ ਦਾਣਾ ਦੇਖ ਲੈ ਕਿੰਨਾ ਹੁੰਦਾ ਇੱਕ ਕਬੂਤਰ ਖਾਤਰ ਇੱਕ ਕਬੂਤਰ ਆਤੇ ਚਣੇ ਦਾ ਅੱਧਾ ਦਾਣਾ ਹਾਂ ਉਹਦੇ ਵਿੱਚ ਪਾਣੀ ਪੈਣਾ 30 ml 3L ਹਾਂ ਠੀਕ ਆ ਉਹਦੇ ਵਿੱਚ ਰਸੌਣਤ ਪਿਉਣੀ ਆ ਤੇ ਉਹਦਾ ਜਿਹੜਾ ਪਾਣੀ ਹਲਕਾ ਜਿਹਾ ਹੋ ਜਰਨਾ ਉਹਦੇ ਵਿੱਚ ਪਾਣੀ ਦੇਖ ਲੈਣਾ ਉਹਦਾ ਕਲਰ ਨਾ ਉਹਦਾ ਮਤਲਬ ਮੂਹ ਦਿਖਣਾ ਚਾਹੀਦਾ ਕਲਰ ਚ ਨੂੰ ਜਿੱਕਣਾ ਆਲੂ ਖਾਰੇ ਦਾ ਆਪਾਂ ਕਰਦੇ ਕੱਚ ਦੇ ਗਲਾਸ ਚ ਹਾਂ ਹਾਂ ਕੱਚ ਦੇ ਗਲਾਸ ਚ ਪਾ ਦਿਓ ਉਹਦੇ ਮੂਹ ਦਿਖੇ ਪਾਣੀ ਚ ਠੀਕ ਆ ਐਦਾਂ ਦਾ ਹੋ ਗਏ ਫਿਰ ਉਹ ਪਾਣੀ ਜਿਹਨੂੰ ਨਾ ਤੁਸੀਂ ਕੀ ਕਰਨ ਉਹਨੂੰ ਪਾਣੀ ਨੂੰ ਭਰ ਕੇ ਸਿਰਿੰਜ ਵਿੱਚ ਈ.ਐਮ.ਐਲ ਕਬੂਤਰ ਨੂੰ ਜਦ ਖਾਲੀ ਹੋਇਆ ਹੋਊਗਾ ਸਾਫ ਸਾਫ ਹੋਊਗਾ ਉਹਦਾ ਪਾਣੀ ਦੇ ਦੇਣਾ ਠੀਕ ਆ ਉਹਨੂੰ ਕਬੂਤਰ ਨੂੰ ਬਿਠਾ ਦੇਣਾ ਫਿਰ ਅੱਛਾ ਹੈ ਉਸ ਤੋਂ ਬਾਅਦ ਕਬੂਤਰ ਨੂੰ ਕਿਆ ਕਰਨਾ ਤੁਸੀਂ ਇਹ ਲੱਗਦਾ ਕਿੰਨੇ ਵਜੇ ਬਾਈ ਜਦ ਬਦਾਮ ਚੱਕ ਗਿਆ ਇਹ ਚਲ ਚੱਕ ਗਿਆ ਜਦ ਬਦਾਮ ਚੱਕ ਗਿਆ ਕਿਉਂਕਿ ਉਹ ਠੰਡਾ ਕਰ ਦਿੰਦਾ ਅੰਦਰ ਠੀਕ ਆ ਕਿਉਂਕਿ ਬਾਈ ਖਾਲੀ ਪੇਟੇ ਕੋਈ ਵੀ ਚੀਜ਼ ਹੈ ਦੇਸੀ ਨਾ ਉਸ ਦਾ ਇਹ ਕਿਹੜਾ ਕੋਈ ਅੰਗਰੇਜ਼ੀ ਦਵਾਈ ਆ ہاں ਇਹ ਤੁਹਾਨੂੰ ਫੈਕਟਰੀ ਦਵਾਈ ਚੱਕਰ ਲਿਆ ਦਿੰਦੀ ਬੰਦੇ ਨੂੰ ਮੈਂ ਕਿਉਂਕਿ ਖਾਲੀ ਪੇਟ ਲੱਤੀ ਵੀ ਪਰ ਜਿਹੜੀ ਇਹ ਦੇਸੀ ਹੈ ਨਾ ਇਹ ਚੀਜ਼ ਕਦੇ ਖਰਾਬ ਨਹੀਂ ਕਰਦੀ ਇਹ ਹੌਲੀ ਹੌਲੀ ਅਸਰ ਕਰਦੀ ਅੰਦਰ ਠੀਕ ਆ ਇਹ ਜੇ ਕਿਹੜਾ ਕਹਿੰਦੇ ਮੌਕੇ ਪਰ ਰਾਤੋ ਰਾਤ ਅਸਰ ਨਹੀਂ ਕਰਨਾ ਇਹਨੂੰ ਪਹਿਲਾਂ ਦੋਂਗੇ 1-2 ਦਿਨ ਤਾਂ ਪੁੱਤਰ ਫਿਰ ਇਹ ਨਤਰਸੀਰ ਪਰ ਅਸਰ ਕਰਦੀ ਹੈ ਠੀਕ ਆ ਅੰਗਰੇਜ਼ੀ ਦਵਾਈ ਅਸਰ ਕਰਦੀ ਛੇਤੀ ਇੱਕ ਨਾ ਠੀਕ ਆ ਬਾਕੀ ਜਿਹੜਾ ਬਾਈ ਆਪਾਂ ਮਰੱਬਾ ਲਾ ਮੈਂ ਵੈਸੇ ਤਾਂ ਮੈਂ ਕਦੇ ਲਾਇਆ ਨਹੀਂ ਤਾਂ ਹੈਗਾ ਰਵੀ ਤੈਨੂੰ ਸੱਚ ਦੱਸਦਾ ਪਰ ਚਲੋ ਵੀ ਕਿਸੇ ਹੱਦ ਤੱਕ ਉਹ ਵਧੀਆ ਚੀਜ਼ ਆ ਉਹ ਠੰਡਾ ਹੀ ਹੋਊਗੀ ਹਾਂ ਔਲੇ ਦਾ ਮਰਬਾ ਵੀ ਲਾਉਂਦੇ ਆ ਬਾਈ ਬਹੁਤ ਬੰਦੇ ਲਾਉਂਦੇ ਮੈਂ ਵੀ ਦੇਖਿਆ ਕਿਉਂਕਿ ਬਾਈ ਔਲੇ ਦਾ ਮਰਬਾ ਜਿਸ ਟਾਈਮ ਨਕਸੀਰ ਅੰਦਰ ਬੰਦਰੀ ਚੱਲਦੀ ਗਰਮੀ ਕਰ ਨਾਲ ਚੱਲਦੀ ਆ ਉਹ ਉਹ ਅੰਦਰ ਤੇ ਗਰਮੀ ਚੱਕ ਜਾਂਦਾ ਓਏ ਛੇਤੀ ਔਲੇ ਦਾ ਮਰਬਾ ਇੱਕੋ ਦੇ ਵਿੱਚ ਤਾਕਤ ਆ ਜਾਨ ਆ ਉਹਦੇ ਵਿੱਚ ਡੀਪਰ ਵਾਸਤੇ ਬਹੁਤ ਬੈਸਟ ਆ ਬਾਈ ਔਲਾ ਔਲਾ ਪੁੱਤਰੋਂ ਦੇ ਸਕਦੇ ਆ ਤੇ ਬਾਕੀ ਆ ਕਬੂਤਰ ਜਿੱਕਣਾ ਵੀਰੇ ਹੁਣ ਬਾਜੀ ਖੜੇਣਾ ਨਾ ਆਪਾਂ ਨੇ ਆਪਾਂ ਦਾ ਉਹਨੂੰ ਗਿਰੀਆਂ ਵੀਰੇ ਸਵੇਰੇ ਦੇਈ ਦੀਆਂ ਠੀਕ ਆ ਠੀਕ ਆ ਜੋ ਉਹ ਜਿਹੜੀਆਂ ਦਵਾਈਆਂ ਬੂਟੀਆਂ ਜਿਹੜੇ ਆਪਾਂ ਕਹਿੰਦੇ ਆ ਪਾਣੀ ਧਾਣੀ ਆ ਜੋ ਹੈਗਾ ਆਪਾਂ ਵੀਰੇ ਰਾਤ ਨੂੰ ਜਿੱਕਣਾ ਗਿਰੀਆਂ ਦੇ ਕੇ ਸਵੇਰੇ ਆਪਾਂ ਨੇ ਉਹਨੂੰ ਕੋਕੇ ਪਾਣੀ ਵਿੱਚ 흘ਣ ਦੇਣਾ ਠੀਕ ਆ 1 ਵਜੇ ਤੱਕ ਫਿਰ ਅੱਛਾ 12 1 ਵਜੇ ਤੱਕ ਫੁੱਕਾ ਪਾਣੀ ਹਾਂ ਉਹਦੇ ਕੋਸੇ ਪਾਣੀ ਨਹੀਂ ਲਾਉਣਾ ਇਹਦਾ ਠੀਕ ਆ ਤੇ ਉਸ ਤੋਂ ਬਾਅਦ ਕਬੂਤਰ ਨੂੰ ਜਦੋਂ ਦੇਖਣਾ 8 ਵਜੇ ਰਾਤ ਦੇ ਹਾਂ ਫੇਰ ਉਹਨੂੰ ਬਾਈ ਉੱਥੇ ਦੇ ਕਬੂਤਰ ਨੂੰ ਆਪਾਂ ਨੇ ਇੱਕ ਵਾਰ ਗਰਮ ਕਰਨਾ ਜੇ ਕਬੂਤਰ ਦੀ ਤਸਵੀਰ ਠੰਡੀ ਹੋਈ ਦੀ ਜਿਆਦਾ ਅੱਛਾ ਹਾਂ ਕਬੂਤਰ ਨੂੰ ਫਿਰ ਗਰਮ ਕਰਕੇ ਬਾਈ ਰਾਤ ਨੂੰ ਮੈਂ ਉਹਨੂੰ ਪੀਸ ਕੇ ਗਰੀ ਨਿਕਲਾਈ ਦੀ ਹੈ ਕਿਉਂਕਿ ਸਾਰੀ ਦਾਤ ਕਬੂਤਰ ਪਾਣੀ ਪਰੇ ਚਲੀ ਜਾਂਦਾ ਹਾਂ ਹਾਂ ਪਾਣੀ ਪਰੇ ਕਬੂਤਰ ਚਲੀ ਜਾਂਦਾ ਉੱਥੇ ਬਾਅਦ ਕਬੂਤਰ ਨੂੰ ਕੀ ਹੁੰਦਾ ਹੈ ਕਬੂਤਰ ਫਿਰ ਕਿਤੇ ਨਾ ਕਿਤੇ ਜਾ ਕੇ ਵਰ ਜਾਂਦਾ ਜਮਾਈ ਹੂੰ ਜਮਾਈ ਖਾ ਉਹ ਹੋ ਜਾਂਦਾ ਹੂੰ ਤੇ ਉਹਦੇ ਵਿੱਚ ਆਪਾਂ ਨੂੰ ਕੀ ਚਾਹੀਦਾ ਵੀ ਆਪਣਾ ਕੂਤਰ ਤੜਕਿਆਂ ਨੂੰ ਸਾਫ਼ ਹੋ ਤਿੰਨ ਵਜੇ ਹੂੰ ਆਪਾਂ ਨੂੰ ਪਤਾ ਵੀ ਕਿੰਨੇ ਚੱਕ ਜਾਂਦਾ ਉਹ ਗਰੀਆਂ ਦੇ ਜਿੰਨੇ ਹਿਸਾਬ ਨਾਲ ਚੱਕਦਾ ਉਨੀ ਹੀ ਦੇਣੀ ਹੈ ਜਿਆਦਾ ਨਹੀਂ ਹਾਂ ਫਿਰ ਫਿਰ ਬਾਈ ਪਾਣੀ ਕਿੰਨੇ ਵਜੇ ਲਾਉਂਦੇ ਆ ਇਹ ਜਿਹੜਾ ਬਣਿਆ ਹੋਇਆ ਹੁੰਦਾ ਜੀ ਪਾਣੀ ਤਾਂ ਵੀਰੇ ਮੈਨੂੰ ਲਾਉਣਾ ਹੁੰਦਾ ਹੈ 1:00 ਤੋਂ 8:00 ਆਪਣਾ ਲਗਭਗ 11:00 ਵਜੇ ਲਾਉਣਾ ਹੈ ਅੱਛਾ ਰਾਤ ਨੂੰ ਹਾਂ ਜਾਓ ਕੀਰੀਆਂ ਜੇ ਲੱਗ ਜਾ ਵੀ ਹਾਂ ਹੁਣ ਹੋ ਗਈ ਚੱਕ ਜਿਆ 11 12 ਦੇ ਵਿੱਚ ਵਿੱਚ ਕਿਉਂਕਿ ਇਹ ਬਾਈ ਪਤਾ ਕੀ ਗੱਲ ਆ ਇਹ ਇਹ ਇੱਕ ਤਾਂ ਹੈਗੀ ਇਹਨਾਂ ਦਿਨਾਂ ਦੀ ਬਾਜੀ ਦੀ ਗੱਲ ਹਾਂ ਇੱਕ ਹੈਗੀ ਲੋ ਦੀ ਬਾਜੀ ਦੀ ਗੱਲ ਲੋ ਦੀ ਬਾਜੀ ਦੀ ਗੱਲ ਭਾਈ ਇਹਨਾਂ ਦਾ ਫਿਰ ਮੇਰੀਆਂ ਗੱਲਾਂ ਵਿੱਚ ਅੰਤਰ ਹੋਊਗਾ ਦੋਨਾਂ ਦਾ ਕਿਉਂਕਿ ਐ ਟਾਈਮ ਲੋ ਦੇ ਵਿੱਚ ਮੈਂ ਕੁਝ ਕਰੂੰਗਾ ਇੱਧਰ ਔਰ ਇਹਨਾਂ ਦਿਨਾਂ ਵਿੱਚ ਕੁਝ ਕਰੂੰਗਾ ਇਹਦੀ ਸਾੰਭ ਵੀ ਭਾਈ ਲੱਗਾ ਇਹਨਾਂ ਦਿਨਾਂ ਦੀ ਸਾੰਭ ਵੀ ਲੱਗਦੀ ਕਿਉਂਕਿ ਮੈਂ ਆਪਣੀਆਂ ਗੱਲਾਂ ਦੱਸਦਾ ਮੈਂ ਕਿਸੇ ਦੀਆਂ ਗੱਲਾਂ ਕਹਦਾ ਕਿਉਂਕਿ ਸਭ ਨੂੰ ਪਤਾ ਕੁੱਤਰ ਬਾਜੀ ਬਾਰੇ ਜਿਹਨਾਂ ਨੂੰ ਪਤਾ ਹੈ ਕਿਉਂਕਿ ਕਮੈਂਟ ਦੇ ਵਿੱਚ ਲੋਕ ਹਰੇਕ ਕਹਿ ਦਿੰਦਾ ਕੋਈ ਯੱਕਣਾ ਯੱਕਣਾ ਹੂੰ ਚਲੋ ਠੀਕ ਆ ਭਾਈ ਤੁਸੀਂ ਆਪਣੀ ਜਗ੍ਹਾ ਠੀਕ ਆ ਮੈਂ ਆਪਣੀ ਜਗ੍ਹਾ ਜਿਹੜੀ ਗੱਲ ਕਰਦਾ ਮੈਂ ਨ ਉਹ ਚਲੋ ਆਏ ابھی ਮੇਰਾ ਗੱਲ ਵੀ ਹੁਣ ਤੱਕ ਵੀ ਕੋਈ ਗੱਲ ਸ਼ੇਅਰ ਹੋ ਜਾਈ ਨਹੀਂ ਚਲੋ ਜਿਆਦਾ ਵੀ ਤੁਸੀਂ ਦੱਸੋ ਉਹ ਵਧੀਆ ਗੱਲ ਹੋ ਗਈ ਨਹੀਂ ਨਹੀਂ ਅਸੀਂ ਤਾਂ ਚਲੋ ਆਪਾਂ ਕਿਹਦੇ ਕਿਸੇ ਜਿਹਨੂੰ ਬਾਈ ਦੇਖਣੀ ਚੰਗੀ ਲੱਗਦੀ ਆ ਉਹ ਦੇਖ ਸਕਦਾ ਆਪਾਂ ਨੂੰ ਕਿਸੇ ਨਾਲ ਕੋਈ ਗਿਲੈਸ਼ਪ ਕਰਨੀ ਹੈਗਾ ਜਿਹਨੂੰ ਵੀਰ ਨੂੰ ਆਪਣੀ ਵੀਡੀਓ ਵਧੀਆ ਲੱਗਦੀ ਬਾਈ ਵੀਰ ਦੇਖਦੇ ਵੀ ਆ ਆਹ ਸਹੀ ਗੱਲ ਆਪਾਂ ਨੂੰ ਦੱਸ ਦੇ ਵੀ ਆ ਨਾ ਸਾਰੇ ਵੀਰ ਆਪਣੇ ਆ ਤਾਂ ਵਧੀਆ ਬੰਦੇ ਆ ਬਦਾਮ ਲੱਗੇ ਕਰਨ ਬਦਾਮ ਪਾਣ ਲੱਗੇ ਬਾਕੀ ਬਾਈ ਤੁਹਾਨੂੰ ਅੱਜ ਸਾਰਾ ਬਾਈ ਨੇ ਆਪਣੇ ਅਸੀਂ ਤਾਂ ਬਾਈ ਆਪਣੇ ਕੂਤਰਾ ਬਾਰੇ ਦੱਸਦੇ ਆ ਆਪਾਂ ਕਿਸੇ ਬਾਰੇ ਨਹੀਂ ਦੱਸਦੇ ਅੱਜ ਤੱਕ ਆਪਾਂ ਨੂੰ 2-1/2 ਸਾਲ ਹੋ ਚੱਲੇ ਆਪਾਂ ਦੇਖੀ ਦੀ ਵੀਡੀਓ ਬਣਾ ਕੇ ਪਾਈ ਹੈਗੀ ਹਨਾ ਤੇ ਬਾਕੀ ਆ ਹੋਰ ਆਪਾਂ ਨਾ ਬਾਈ ਬਲੌਗ ਬਣਾਉਨੇ ਆ ਆਪਾਂ ਆਪਣੇ ਬਾਰੇ ਦੱਸਦੇ ਜੋ ਆਪਾਂ ਆਪਣੇ ਕਬੂਤਰ ਨੂੰ ਦੰਨੇ ਆ ਉਹੀ ਦੱਸਦੇ ਆ ਤੁਹਾਨੂੰ ਅਸੀਂ ਬਾਜੀ ਵਿੱਚ ਉਦਣ ਜਾਂਦੇ ਆ ਜਿੱਦਣ ਅਸੀਂ ਆਪਣਾ ਕਬੂਤਰ ਛੱਡਦੇ ਆ ਅਸੀਂ ਉਦਣ ਦੀ ਅਪਡੇਟ ਬਾਜੀ ਆਪਣੀ ਤਸੱਲੀ ਹੁੰਦੀ ਆ ਬਾਈ ਆਪਾਂ ਆਪਣੀ ਤਸੱਲੀ ਲੈ ਕੇ ਚੱਲਣਾ ਏ ਠੀਕ ਆ ਜੀ ਬਾਕੀ ਹੁਣ ਦੇਖਦੇ ਆ ਬਾਜੀ ਜੀ ਕੀ ਆ ਹੁੰਦਾ ਮੌਸਮ ਸਹੀ ਹੋ ਜਾਦਾ ਜਰੂਰ ਜਾਣਾ ਹਾਂਜੀ ਹਾਂਜੀ ਇੱਕ ਗੱਲ ਹੋਰ ਆ ਹਾਂਜੀ ਜਿੱਕਣਾ ਬਾਈ ਕਬੂਤਰ ਫੜਦੇ ਇੱਕ ਦੋ ਇਹਦਾ ਹੂੰ ਇਹ ਵੀ ਗਲਤ ਮੈਂ ਤੁਹਾਨੂੰ ਕਹਿਣਾ ਯਾਰ ਇਹ ਇੱਕ ਬੰਦ ਕਰ ਦੋ ਇਹ ਕੰਮ ਵੀਰ ਕਿਉਂਕਿ ਬਾਈ ਆਪਣੇ ਜਿਹੜੇ ਫੁੱਡੇ ਬਕੂਤਰ ਆਪਾਂ ਤਿਆਰ ਕਰਦੇ ਆ ਨਾ ਹਾਂ ਉਹ ਉਤਰਾਓ ਕਿਉਂਕਿ ਬਾਈ ਉਰੇ ਵੀ ਹੁਣ ਮੈਂ ਆਪਣਾ ਕਿਆ ਬਣਾਇਆ ਹਿਸਾਬ ਕਿਤਾਬ ਵੀ ਅੱਜ ਤੱਕ ਤਾਂ ਮੈਂ ਫੜਿਆ ਹੀ ਨਹੀਂ ਕਿਸਦਾ ਬਾਈ ਲੋੜ ਨਹੀਂ ਐ ਫੜਿਆ ਨਹੀਂ ਕਿਉਂਕਿ ਆਪਾਂ ਲੈ ਕੇ ਆਈਦਾ ਬਾਈ ਮੇਰੇ ਬੰਦੇ ਤੇ ਲਿਆਈਦਾ ਜਿਹਨੂੰ ਆਪਾਂ ਹਾਂ ਜਿਹਦੇ ਨਾਲ ਪਿਆਰ ਆ ਯਾਰ ਅਸੀਂ ਤਾਂ ਲੇਓ ਹਾਂ ਨਾ ਬਾਈ ਆਪਾਂ ਦੀ ਫੜਿਆ ਫੁੱੜਿਆ ਕਿਸੇ ਦਾ ਨਾ ਫੜਦੇ ਆ ਸਾਨੂੰ ਕੋਈ ਜਵਾਬ ਨਹੀਂ ਦਿੰਦਾ ਹੈ ਬਕੂਤਰ ਤੇ ਵੀ ਅਸੀਂ ਨਹੀਂ ਦੇਣਾ ਕਿਉਂਕਿ ਬਾਈ ਆਪਾਂ ਹੋਏਕ ਤੇ ਮਿਲ ਜਾਂਦਾ ਸਹੀ ਗੱਲ ਸਹੀ ਗੱਲ ਤੇ ਗੱਲ ਇਹ ਹੈ ਵੀ ਕਬੂਤਰ ਫੜ ਕੇ ਯਾਰ ਕਰੂਗੇ ਕਿ ਆ ਕਿਸੇ ਦਾ ਹੋ ਜੇ ਕਿਸੇ ਦਾ ਚੰਗਾ ਦਾ ਨਾ ਲੈ ਬਾਈ ਸਾਨੂੰ ਕੀ ਪਤਾ ਏ ਕਿਸੇ ਦੇ ਕਬੂਤਰ ਬਾਰੇ ਉਹਦੇ ਦੀ ਡਾਂਗੀ ਪਾ ਲੱਗਿਆ ਵਾ ਉਹਦਾ ਕਬੂਤਰ ਉਹਨੂੰ ਪਤਾ ਚਲੋ ਪਿਆਰ ਨਾਲ ਕੋਈ ਦੰਦਾ ਏ ਉਹ ਗੱਲ ਵੱਖਰੀ ਆ ਵੀ ਹਾਂ ਬਾਈ ਆ ਰੱਖ ਆਪਣਾ ਹੜਾ ਇਹਨੂੰ ਇਦਾਂ ਡੌੜਾ ਵਾ ਮੇਰੇ ਕੋਲ ਮੇਰੇ ਪਿੰਡ ਦੇ ਵਿੱਚ ਬਾਈ ਹੁਣ ਕਬੂਤਰ ਲੋਕ ਦੇਣ ਲੱਗੇ ਇੱਕ ਦੂਜੇ ਦਾ ਕਿਉਂਕਿ ਬਾਈ ਫੋਨ ਕਰਕੇ ਕਹਿ ਦਿੰਦੇ ਵੀ ਵੀਰੋ ਆਪਣਾ ਕਬੂਤਰ ਕੱਲ ਵੀ ਮਿਲ ਗਿਆ ਇੱਕ ਬੰਦੇ ਦਾ ਕਬੂਤਰ ਹੂੰ ਠੀਕ ਹੈ ਤੇ ਬਾਕੀ ਬਾਈ ਹੁਣ ਨਹੀਂ ਫੜਦੇ ਕਿਉਂਕਿ ਆਪਾਂ ਦਾ ਬਾਈ ਅੱਜ ਤੱਕ ਫੜੇ ਨਹੀਂ ਕਬੂਤਰ ਕਿਸੇ ਦਾ ਚਲੋ ਪਹਿਲਾਂ ਪਹਿਲਾਂ ਗਲਤੀਆਂ ਚ ਕਿਉਂਕਿ ਚੈਨਲ ਦੀ ਤਾਂ ਪਤਾ ਹੀ ਤੱਕ ਕਬੂਤਰ ਬਾਜੀ ਬਾਰੇ ਪਹਿਲਾਂ ਜਿਹੜਾ ਫੜੇ ਹੋਊਂਗੇ ਫੜੇ ਹੋਊਂਗੇ ਪਰ ਹੁਣ ਨਹੀਂ ਬਾਈ ਕੋਈ ਤਾਂ ਕਬੂਤਰ ਫੜਿਆ ਠੀਕ ਆ ਜੀ ਠੀਕ ਕਿਉਂਕਿ ਬਾਈ ਆਪਣਾ ਸੱਚਾਈ ਵਾਲਾ ਚੈਨਲ ਆ ਆਪਾਂ ਸਾਡੇ ਚੈਨਲ 'ਪਰ ਜੇ ਅਸੀਂ ਜਿਹੜੀ ਵੀ ਗੱਲ ਕਰਦੇ ਆ ਨਾ ਅਸੀਂ ਸੱਚੀ ਗੱਲ ਕਰਦੇ ਆ ਤੇ ਉਹ ਸਾਡੇ ਕੋਈ ਬਾਪਰ ਦਾ ਭਾਣਾ ਹੈ ਨਾ ਅਸੀਂ ਉਹ ਗੱਲ ਮੂਹਰੇ ਲੈ ਕੇ ਆਉਨੇ ਆ ਤੇ ਬਾਕੀ ਆ ਨਹੀਂ ਹੈਗਾ ਵੀ ਯਾਰ ਹਾਂ ਬੈਠ ਕੇ ਪਹਿਲਾਂ ਹੀ ਗੱਫੀ ਮਾਰ ਕੇ ਬਣਾ ਲਈ ਨਹੀਂ ਬਾਈ ਉਹ ਤਾਂਦੇ ਵਾਸਤੇ ਠੀਕਾ ਕੰਮ ਨਹੀਂ ਹੈਗਾ ਸਾਡਾ ਕੰਮ ਹੈਗਾ ਸਚਾਈ ਵਾਲਾ ਜਿਹੜੀ ਚੀਜ਼ ਆਪਾਂ ਆਪਾਂ ਬਾਈ ਆਪ ਵਰਤਦੇ ਆਂ ਅਸੀਂ ਆਪਣੇ ਕੂਤਰਾਂ ਵਰ ਅਸੀਂ ਤਾਂ ਉਹੀ ਦੱਸਦੇ ਆਂ ਅਸੀਂ ਕੋਈ ਕਿਸੇ ਨੂੰ ਫਰੋ ਨਹੀਂ ਕਰਦੇ ਗੁਮਰਾਹ ਨਹੀਂ ਕਰਦੇ ਜਾਂ ਗਲਤ ਦੱਸਦੇ ਆਂ ਅਸੀਂ ਜੋ ਵਰਤਦੇ ਆਂ ਆਪਣੀ ਦੱਸਦੇ ਆਂ ਕਿਸੇ ਨੂੰ ਚੰਗਾ ਲੱਗਦਾ ਹੈ ਵੀ ਬਾਈ ਆਪਾਂ ਨੂੰ ਕਰ ਲੈਂਦੇ ਆ ਹਨਾ ਜੋ ਵੀ ਆ ਨਹੀਂ ਚੰਗਾ ਲੱਗਦਾ ਬਾਈ ਉਹ ਵੀ ਕੋਈ ਚੱਕਰ ਨਹੀਂ ਹੈਗਾ ਹਾਂ ਨਾ ਇਹ ਤਾਂ ਐਸਾ ਹਾਂ ਬਾਕੀ ਬਾਈ ਤੁਹਾਨੂੰ ਦੱਸਿਆ ਜੇ ਰਸੌਣਤ ਬਾਰੇ ਵੀ ਅਸੀਂ ਤਾਂ ਬਾਈ ਬਾਈ ਰਸੌਣਤ ਇਹਨਾਂ ਦਿਨਾਂ ਵਿੱਚ ਰਸੌਣਤ ਜ਼ਿਆਦਾ ਵਰਤਦੇ ਐਸੇ ਇਹ ਨਾਲੇ ਹੋਰ ਜਿਹੜੀ ਜਿੱਦਣ ਦੱਖਣ ਚੱਲਦਾ ਨਾ ਹਾਂਜੀ ਦੱਖਣ ਚੱਲਣ ਵਾਲੇ ਦਿਨ ਆਲੂ ਬੁਖਾਰਾ ਭੁੱਲ ਕੇ ਵੀ ਨਹੀਂ ਲਾਉਣਾ ਚਾਹੀਦਾ ਅੱਛਾ ਰਸੌਣਤ ਲਾਉਣੀ ਚਾਹੀਦੀ ਆ ਪਲਾਂ ਗਰਮੀ ਹੋਵੇ ਪੂਰੀ ਭਾਵੇਂ ਹੋਵੇ ਠੰਡ ਠੀਕ ਆ ਠੀਕ ਆ ਇਹਦੇ ਵਿੱਚ ਬਾਈ ਇਹ ਨੋਟ ਕਰਨ ਵਾਲੀ ਗੱਲ ਆ ਅੱਛਾ ਇਹ ਪੁਰੇ ਨੂੰ ਨਾ ਕਬੂਤਰ ਭਜਦਾ ਫਿਰ ਅੱਛਾ ਹਾਂ ਤੇ ਉਹਦੇ ਅੰਦਰ ਖਲਬਲੀ ਮੱਚ ਜਾਂਦੀ ਹੈ ਇੱਕ ਲਿਖਿਆ ਦੀ ਕਬੂਤਰ ਦੇ ਠੰਡਾ ਹੋ ਜਾਂਦਾ ਕਬੂਤਰ ਹਾਂ ਧੱਖਣ ਚੱਲਦਾ ਭੰਨ ਦੰਦਾ ਧੱਖਣ ਉਹਨੂੰ ਅੱਛਾ ਹਾਂ ਠੀਕ ਆ ਬਾਈ ਠੀਕ ਆ ਲੋ ਬਾਈ ਇਹ ਵੀ ਤੁਹਾਨੂੰ ਪਤਾ ਇਹ ਛੋਟ ਛੋਟੀਆਂ ਬਾਈ ਬਰੀਕੀ ਵਾਲੀਆਂ ਗੱਲਾਂ ਹੁੰਦੀਆਂ ਕਈ ਵੀਰ ਚਲੋ ਦੱਸਦੇ ਕਈ ਨਹੀਂ ਵੀ ਦੱਸਦੇ ਹੈਗੇ ਪਰ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਿਆ ਕਰੋ ਬਾਈ ਇਹਨਾਂ ਜਿਹੜਾ ਜਿਹੜਾ ਇਹ ਬਾਈ ਮੇਰੀ ਮੈਡੀਆਂ ਐਡੀਆਂ ਗੱਲਾਂ ਦੇ ਵਿੱਚ ਨਾ ਸੁਣ ਕੇ ਧਿਆਨ ਕੇ ਗੱਲ ਵਿੱਚ ਗੱਲ ਕੋਈ ਪੁਆਇੰਟ ਕਹਿ ਦੇਣਾ ਉਹਨਾਂ ਕੋਈ ਪਤਾ ਧੱਖਣ ਵਿੱਚ ਬਾਈ ਆਪਣਾ ਜਿਹੜਾ ਆਲੂ ਬੁਖਾਰਾ ਹੁੰਦਾ ਹੈ ਇਹ ਨਹੀਂ ਲੱਗ ਤਾਂ ਨਾਲ ਗਲੇ ਆ ਰ ਲਾ ਬਣਾ ਦਸਾ ਬਣ ਗਰਮੀਆਂ ਵਿੱਚ ਬੈਸਦਾ ਆਲੂ ਬਖਾਰਾ ਲੱਗਦਾ ਹੀ ਪੂਰੀ ਲੋਚ ਆ ਇੱਕ ਮਾਸਟਰ ਸਕੂਲ ਚ ਜਾਣੇ ਨੂੰ ਪੜਾਉਂਦਾ ਯਾਦ ਹੂੰ ਉਹ ਉਹਨੂੰ ਗੱਲਾਂ ਗੱਲਾਂ ਇੰਨੀਆਂ ਕਰ ਦਿੰਦਾ ਉਹਦੇ ਕੋਲ ਨਿਆਣਾ ਉਹ ਗੱਲਾਂ ਚੱਲ ਜੀ ਜਾਂਦਾ ਹਾਂ ਹੁਣ ਸੱਦਾ ਮਾਸਟਰ ਵੀਂਦਾ ਸੱਦਾ ਕਿਉਂ ਕਰਾਂ ਸਵਾਲ ਕਾਦਾ ਹੋਇਆ ਫਿਰ ਹਾਂ ਸਵਾਲ ਵੀਰੇ ਇਹ ਹੁੰਦਾ ਉਹਦੇ ਪਿੱਛੇ ਆਪਾਂ ਨੇ ਆਪਣਾ ਦਿਮਾਗ ਲਾ ਕੇ ਨਾ ਉਸਤਾਦ ਦੀ ਗੱਲ ਚ ਵੀ ਕੁੱਪਤਰ ਪਾਜਿਆ ਪਰ ਵੀ ਗੱਲ ਆਉਂਦੀ ਇਹ ਉਸਤਾਦ ਦੀ ਗੱਲ ਪਰ ਤੇ ਚੇਲੇ ਨੇ ਵੀ ਨਾ ਆਪਣਾ ਦਿਮਾਗ ਲਾ ਕੇ ਕੋਈ ਗੱਲ ਫੜ ਲੈਂਦੇ ਹੁੰਦੇ ਆ ਹੂੰ ਕਿਉਂਕਿ ਉਸਤਾਦ ਨੇ ਜੋ ਤੁਹਾਨੂੰ ਸਿੱਧੀ ਉਹ ਕਹਾਣੀ ਲੈ ਛੇਤੀ ਦੱਸਤੀ ਕਿਸੇ ਨੇ ਵੀ ਵਿਚਾਰੇ ਨੇ ਤਾਂ ਵੀਰੇ ਹੁਣ ਤੱਕ ਕੋਈ ਕੋ ਤੇ ਮੈਂ ਦੇਖਿਆ ਹੁਣ ਦੇ ਬਾਈ ਬੰਦੇ ਸਿੱਧੀ ਗੱਲ ਦੱਸ ਦਿੰਦੇ ਨੇ ਪਹਿਲਾਂ ਜਿਹੜੇ ਉਸਤਾਦ ਹੁੰਦੇ ਤੇ ਨਾ ਪੁਰਾਣੇ ਉਹ ਪੇਲੀਆਂ ਪਾਉਂਦੇ ਹੁੰਦੇ ਤੇ ਚੇਲਿਆਂ ਨੂੰ ਬੁਝਾਰਤਾ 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 ਚੋ ਗੱਲ ਫੜਦੇ ਤੇ ਸਹੀ ਗੱਲ ਆ ਬਾਈ ਸਹੀ ਗੱਲ ਆ ਹਾਂ ਬਾਕੀ ਬਾਈ ਛੋਟ ਛੋਟੀਆਂ ਗੱਲਾਂ ਦਾ ਧਿਆਨ ਰੱਖੇ ਕੋ ਆਪਣੇ ਪੁਰਾਣੇ ਜੇ ਕਿਸੇ ਨੂੰ ਕੋਈ ਨਈ ਵੀ ਵੀਡੀਓ ਚ ਸਮਝ ਲੱਗਦੀ ਹੈ ਕਿ ਕੋਈ ਨਹੀਂ ਬਾਈ ਆਪਾਂ ਆਪਣਾ ਨੰਬਰ ਵੀ ਦਿੱਤਾ ਵ ਜਿਹੜੇ ਵੀਰ ਆਪਾਂ ਨੂੰ ਪਿਆਰ ਕਰਦੇ ਹੋ ਪੁੱਛ ਸਕਦੇ ਆ ਨਾ ਜਿੰਨਾ ਕਿ ਸਾਨੂੰ ਪਤਾ ਬਾਈ ਆਪਾਂ ਜਰੂਰ ਦੱਸਾਂਗੇ ਤੁਹਾਨੂੰ ਆ ਜਿਹੜੇ ਪਿਆਰ ਨਹੀਂ ਕਰਦੇ ਕਮੈਂਟ ਵੀ ਗਲਤ ਨਾ ਕਰਿਓ ਨਾ ਨਾ ਆਪਾਂ ਨੂੰ ਬਾਈ ਕੋਈ ਗਲਤ ਕਮੈਂਟ ਨਹੀਂ ਕਰਦਾ ਹੈਗਾ ਬੰਦਾ ਆਪਣੇ ਭਰਾ ਸਾਰੇ ਵਧੀਆ ਹੀ ਆ ਹਨਾ ਇਹਨੂੰ ਚੰਗੀ ਲੱਗਦੀ ਆ ਸਾਡੀ ਆਏ ਸਾਡੀ ਦਾ ਆਏ ਅਸੀਂ ਤਾਂ ਅਪਡੇਟ ਦਿੰਦੇ ਆ ਤੁਹਾਨੂੰ ਆਪਣੇ ਤੱਕ ਕੋਈ ਬਾਜੀ ਦਿਖਾ ਦੇਣ ਤੁਹਾਨੂੰ ਕੌਣ ਬਸ ਬਸ ਇਹ ਕਬੂਤਰਾਂ ਦੀ ਕੋਈ ਗੱਲ ਹੁੰਦੀ ਨਵੀਂ ਝਾੜੀ ਬੂਟੀ ਹੈ ਨਾ ਕੋਈ ਦਵਾਈ ਹੁੰਦੀ ਆ ਵੀ ਚਲੋ ਬਿਮਾਰ ਕਬੂਤਰ ਕਿਹੜਾ ਠੀਕ ਹੋ ਜਾਵੇ ਹੂੰ ਚਲੋ ਲੈ ਬਾਕੀ ਬਾਈ ਇਹ ਗੱਲਾਂ ਦਾ ਧਿਆਨ ਰੱਖਿਓ ਮਿਲਦੇ ਆ ਕਿਸੇ ਨੈਕਸਟ ਵੀਡੀਓ ਨੂੰ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜਰੂਰ ਕਰਿਓ ਧੰਨਵਾਦ ਜੀ ਸਾਰਿਆਂ ਦਾ ਸਤਿ ਸ੍ਰੀ ਅਕਾਲ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ